ਬਹੁਤ ਜ਼ਿਆਦਾ ਵੱਡੀ ਗਿਣਤੀ 'ਚ ਟਰੈਕਟਰ ਟਰਾਲੀਆਂ ਜਾ ਰਹੇ ਨੇ, ਉੱਥੇ ਹੁੱਲੜਬਾਜ਼ੀ ਵੀ ਕਰਦੇ ਨੇ।
ਆਮ ਦੁਨਿਆਵੀ ਮੌਤਾਂ ਨਾਲੋਂ ਜਿਹੜੀਆਂ ਸ਼ਹਾਦਤਾਂ ਆ, ਉਹਦਾ ਜ਼ਮੀਨ ਅਸਮਾਨ ਦਾ ਫਰਕ ਹੈ, ਤੇ ਆਮ ਦੁਨਿਆਵੀ ਭੋਗਾਂ ਨਾਲੋਂ ਸ਼ਹਾਦਤਾਂ ਦੀਆਂ ਬਰਸੀਆਂ 'ਤੇ ਜਾਣਾ, ਉਹਦਾ ਇੱਕ ਬਹੁਤ ਵੱਡਾ ਫਰਕ ਹੈ। ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਆਪਣੇ ਆਪ ਤੋਂ ਬਾਹਰ ਹੋ ਕਰਕੇ ਕਿਸੇ ਹੋਛੇਪਣ 'ਚ ਆ ਕੇ ਉਹਨਾਂ ਨੂੰ ਯਾਦ ਕਰਨ ਜਾਓ। ਸਾਡੇ ਅੱਜ ਦੇ ਅਮਲ 'ਚ ਜੋ ਸੋਧ ਕਰਨ ਦਾ ਮਸਲਾ ਹੈ, ਉਹਦੇ 'ਚ ਅਸੀਂ ਪਛੜ ਰਹੇ ਹਾਂ ਤੇ ਲਗਾਤਾਰ ਇਹ ਖੱਪਾ ਵੱਧਦਾ ਜਾ ਰਿਹਾ। ਲੰਗਰ ਜਿੱਦਾਂ ਪੰਗਤਾਂ 'ਚ ਸਜਦੇ ਸੀ, ਅਸੀਂ ਆਪਣੀ ਸੌਖ 'ਚ ਆ ਕੇ ਉੱਥੇ ਫੱਟੀਆਂ ਜਾਂ ਮੇਜ਼ਾਂ ਦਾ ਜਾਂ ਹੋਰ ਤਰ੍ਹਾਂ ਦੇ ਪ੍ਰਬੰਧਾਂ 'ਚ ਪੈ ਗਏ। ਲੰਗਰ ਵਰਤਾਉਣ ਵਾਲੇ, ਲੰਗਰ ਛਕਣ ਵਾਲੇ, ਉਹ ਸਾਰੇ ਹੀ ਸਣੇ ਜੁੱਤੀਆਂ ਵਰਤਾ ਰਹੇ, ਸਣੇ ਜੁੱਤੀਆਂ ਛਕ ਰਹੇ। ਪਹਿਲਾਂ ਵਾਲੇ ਸਮੇਂ 'ਚ ਜਦੋਂ ਜੋੜ ਮੇਲਿਆਂ 'ਤੇ ਸੰਗਤਾਂ ਜਾਂਦੀਆਂ ਸੀਗੀਆਂ, ਉਹ ਬੜੀ ਸ਼ਰਧਾ ਦੇ ਨਾਲ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਸੰਗਤਾਂ ਆਪੋ ਆਪਣੇ ਲੰਗਰਾਂ 'ਚ ਆਪ ਹੱਥੀਂ ਲੰਗਰ ਤਿਆਰ ਕਰਦੀਆਂ ਸੀ। ਉਹਦੀ ਬਜਾਏ ਹੁਣ ਅਸੀਂ ਜਿਹੜੀ ਉਹ ਸੇਵਾ ਵਾਲਾ ਪੱਖ ਮਨਫੀ ਕਰ ਲਿਆ ਤੇ ਅਸੀਂ ਮਾਇਆ ਦੇ ਕੇ ਹਲਵਾਈਆਂ ਨੂੰ ਜਾਂ ਇਸ ਕਦਰ ਹੋਰ ਤਰ੍ਹਾਂ ਦੇ ਪ੍ਰਬੰਧ ਕਰ ਲਏ। ਇਹ ਗੱਲ ਕਹਿ ਕੇ ਕਿ ਇਹ ਸੋਗ ਦੇ ਦਿਨ ਹੈ, ਇਸ ਕਰਕੇ ਨਹੀਂ ਇਸ ਤਰ੍ਹਾਂ ਦਾ ਬਣਨਾ ਚਾਹੀਦਾ। ਮੇਰੇ ਖਿਆਲ ਉਹ ਤਾਂ ਸਦਾ ਲਈ ਮਹਾਰਾਜ ਦਾ ਹੁਕਮ ਹੈ, ਹਰ ਪਲ ਦੇ ਲਈ ਜਿੱਦਣ ਵੀ ਅਸੀਂ ਕੁਛ ਛਕ ਰਹੇ ਕਿ ਉਹ ਜੀਭ ਦੇ ਰਸ ਲਈ ਨਹੀਂ ਛਕਣਾ ਹੈ। ਸਮੇਂ ਨਾਲ ਆਪਦੀ ਸੌਖ ਕਰਕੇ ਆਪਾਂ ਜੋ ਸਾਡੀਆਂ ਪਵਿੱਤਰ ਪਰੰਪਰਾਵਾਂ ਹੈ, ਰਵਾਇਤਾਂ ਹੈ, ਉਹਦੇ 'ਚ ਅਸੀਂ ਚਿੱਬ ਪਾਉਣ ਲੱਗ ਗਏ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਦਾ ਜੋੜ ਮੇਲਾ ਲਗਾਤਾਰ ਜਾਰੀ ਆ। ਜੇ ਗੱਲਬਾਤ ਕਰੀਏ ਤਾਂ ਸਿੱਖ ਇਤਿਹਾਸ ਦੇ ਪੋਹ ਦੇ ਮਹੀਨੇ ਦੇ ਸਭ ਤੋਂ ਜ਼ਿਆਦਾ ਸੋਗਮਈ ਦਿਨ ਨੇ ਇਹ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਆਪਣੇ ਜਿਹੜੇ ਸਿੰਘ ਸੀ ਪੰਜ ਪਿਆਰੇ, ਵੱਡੀਆਂ ਲੜਾਈਆਂ 'ਚ ਸ਼ਹਾਦਤਾਂ ਦਾ ਜਾਮ ਪੀ ਗਏ। ਸੋ ਦਰਸ਼ਨ ਮੇਲਾ ਕਰਨ ਜਾਂਦੇ ਨੇ, ਨਤਮਸਤਕ ਹੋਣ ਜਾਂਦੇ ਨੇ ਸ਼ਰਧਾਲੂ, ਉੱਥੇ ਸ਼ਰਧਾਂਜਲੀ ਭੇਂਟ ਕਰਦੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਵੱਡੇ ਸਾਹਿਬਜ਼ਾਦਿਆਂ ਨੂੰ। ਸ਼੍ਰੀ ਚਮਕੌਰ ਸਾਹਿਬ ਵਿਖੇ ਸ਼ਰਧਾਂਜਲੀ ਭੇਂਟ ਕੀਤੀ ਆ। ਸੋ ਲਗਾਤਾਰ ਜਿਹੜੀਆਂ ਟਰਾਲੀਆਂ ਨੇ, ਲੱਖਾਂ ਦੀ ਗਿਣਤੀ 'ਚ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਪਹੁੰਚ ਰਹੀ ਆ। ਪਰ ਕਈ ਵਾਰੀ ਐਵੇਂ ਦੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ ਕਿ ਇੱਕ ਦੂਜੇ ਤੋਂ ਟਰੈਕਟਰ ਟਰਾਲੀਆਂ ਅੱਗੇ ਕੱਢ ਰਹੇ ਨੇ, ਰੇਸਾਂ ਲਗਾ ਰਹੇ ਨੇ। ਉਹ ਮੰਦਭਾਗੀਆਂ ਘਟਨਾ ਨੇ, ਨਹੀਂ ਹੋਣੀਆਂ ਚਾਹੀਦੀਆਂ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ 11, 12, 13 ਪੋਹ ਨੂੰ, 13 ਪੋਹ ਨੂੰ ਭੋਗ ਪੈਣੇ ਨੇ। ਉਸ ਤੋਂ ਬਾਅਦ ਭੋਗ ਪੈਣ ਤੋਂ ਉਪਰੰਤ ਸਾਰੀ ਸੰਗਤ ਨਤਮਸਤਕ ਹੋ ਕੇ ਆਪਣੇ ਘਰਾਂ ਨੂੰ ਵਾਪਸੀ ਕਰਦੀ ਆ। ਸੋ ਨਿਹੰਗ ਸਿੰਘ ਫੌਜਾਂ ਮਲਕੀਤ ਸਿੰਘ ਭਵਾਨੀਗੜ੍ਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਲਕੀਤ ਸਿੰਘ ਜੀ, ਕਿਵੇਂ ਦੇਖਦੇ ਹੋ, ਬਹੁਤ ਸੋਗਮਈ ਦਿਨ ਚੱਲ ਰਹੇ ਨੇ ਜੀ, ਦਸ਼ਮੇਸ਼ ਪਿਤਾ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਜੋੜ ਮੇਲੇ ਤੇ ਸੰਗਤ ਨਤਮਸਤਕ ਹੋਣ ਜਾ ਰਹੀ ਹੈ। ਪਹਿਲਾਂ ਤਾਂ ਸ਼ਹੀਦਾਂ ਸਿੰਘਾਂ ਨੂੰ ਆਪਾਂ ਸੱਚੀ ਸ਼ਰਧਾਂਜਲੀ ਭੇਂਟ ਕਰੀਏ ਜੀ।
ਜੀ ਬਿਲਕੁਲ, ਇਹ ਸ਼ਹੀਦੀ ਪੰਦਰਵਾੜਾ ਹੈ, ਮਹਾਨ ਸ਼ਹਾਦਤਾਂ ਦੇ ਦਿਨ ਚੱਲ ਰਹੇ ਤੇ ਕਰੀਬ ਦੁਨੀਆ ਦੇ ਹਰ ਇੱਕ ਕੋਨੇ ਚੋਂ ਹੀ ਸਾਰੇ ਹੀ ਸਿੱਖ ਤੇ ਸਾਰੇ ਹੀ ਸਰਬੱਤ ਦੇ ਭਲੇ ਦੀ ਚਾਹਨਾ ਰੱਖਣ ਵਾਲੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਆ ਤੇ ਉੱਥੇ ਦਰਸ਼ਨ ਮੇਲੇ ਦੇ ਲਈ ਵੀ ਹਾਜ਼ਰੀਆਂ ਭਰਦੇ ਆ। ਇਹ ਸ਼ਹੀਦੀ ਸਭਾ ਦੇ ਵਿੱਚ, ਜੋੜ ਮੇਲੇ ਦੇ ਵਿੱਚ ਆਪੋ ਆਪਣੇ ਸਮੇਂ ਅਨੁਸਾਰ ਸਾਰੇ ਹੀ ਹਾਜ਼ਰ ਹੁੰਦੇ ਆ। ਸੋ ਜਿੱਥੇ ਚਮਕੌਰ ਸਾਹਿਬ ਦੇ ਹੁਣ ਪਿੱਛੇ ਜੋੜ ਮੇਲਾ ਸੀਗਾ, ਹੁਣੀ ਫਤਿਹਗੜ੍ਹ ਸਾਹਿਬ ਦਾ ਆਰੰਭ ਹੋ ਗਿਆ, ਉੱਥੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ। ਸੋ ਉਹਦੇ ਪ੍ਰਥਾ ਇਹ ਹੈ ਕਿ ਜਿਹੜੀਆਂ ਸ਼ਹਾਦਤਾਂ ਹੈ, ਇਹ ਸਾਡੇ ਲਈ ਚੜ੍ਹਦੀ ਕਲਾ ਦਾ ਸੁਨੇਹਾ ਹੈ। ਸੋ ਇਹਨਾਂ ਚੜ੍ਹਦੀ ਕਲਾ ਦੇ ਨਾਲ ਹੀ ਇਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ, ਸਹਿਜ ਨਾਲ ਯਾਦ ਕਰਨਾ ਚਾਹੀਦਾ ਹੈ। ਸੋ ਜੋੜ ਮੇਲੇ ਜਾਂ ਇਹਨਾਂ ਇਤਿਹਾਸਕ ਦਿਨਾਂ ਨੂੰ ਮਨਾਉਣ ਦਾ ਇੱਕ ਇਹ ਮੰਤਵ ਹੁੰਦਾ ਹੈ ਕਿ ਆਪਾਂ ਨੇ ਇਹਨਾਂ ਦਿਨਾਂ ਤੋਂ ਸੇਧ ਲੈ ਕਰਕੇ ਆਪਣਾ ਆਪਦਾ ਅੱਜ ਦਾ ਵਰਤਮਾਨ ਜੋ ਹੈ ਉਹਨੂੰ ਪੜਚੋਲਣਾ ਹੁੰਦਾ ਤੇ ਭਵਿੱਖ ਲਈ ਆਪਣੇ ਰਾਹ ਤਲਾਸ਼ਣੇ ਹੁੰਦੇ ਆ।
ਬਿਲਕੁਲ ਜੀ। ਵੈਸੇ ਆਪਾਂ ਦੇਖ ਰਹੇ ਹਾਂ ਜੀ, ਜਦੋਂ ਸੰਗਤ ਜਾਂਦੀ ਆ, ਨੌਜਵਾਨ ਜਾਂਦੇ ਨੇ, ਟਰੈਕਟਰ ਟਰਾਲੀਆਂ ਹੁਣ ਪੂਰੀਆਂ ਸੜਕਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਟਰੈਕਟਰ ਟਰਾਲੀਆਂ ਜਾ ਰਹੇ ਨੇ, ਉੱਥੇ ਹੁੱਲੜਬਾਜ਼ੀ ਵੀ ਕਰਦੇ ਨੇ ਬਹੁਤ ਨੌਜਵਾਨ ਨੇ, ਜਿਵੇਂ ਸਮਝ ਨਹੀਂ ਹੁੰਦੀ, ਪਤਾ ਨਹੀਂ ਹੁੰਦਾ, ਬਾਅਦ ਚੋਂ ਮੁਆਫੀਆਂ ਵੀ ਮੰਗਦੇ ਨੇ। ਕੀ ਲੱਗਦਾ ਉਹਨਾਂ ਨੂੰ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇੱਕ ਬੇਨਤੀ ਹੈ ਸਾਰਿਆਂ ਨੂੰ ਹੀ, ਸਮੇਤ ਸਾਡੇ ਆਪਣੇ ਸਾਰਿਆਂ ਨੂੰ ਹੀ, ਕਿ ਜਿਹੜੇ ਜੋੜ ਮੇਲੇ ਹੁੰਦੇ ਜਾਂ ਜਿਹੜੇ ਇੱਦਾਂ ਦੇ ਇਤਿਹਾਸਕ ਦਿਨ ਹੁੰਦੇ, ਵੱਡੇ ਦਿਨ ਹੁੰਦੇ, ਉਹਨਾਂ ਨੂੰ ਮਨਾਉਣ ਦਾ ਇੱਕ ਕਾਰਨ ਜਿਹੜਾ ਆਪਾਂ ਪਹਿਲਾਂ ਮੰਤਵ ਸਾਂਝਾ ਕੀਤਾ। ਦੂਸਰਾ ਇਹਦੇ ਨਾਲ ਹੀ ਇਹ ਵੀ ਹੁੰਦਾ ਕਿ ਉਹਨੂੰ ਮਨਾਉਣ ਦਾ ਜੋ ਸਾਡਾ ਅਸਲ ਤਰੀਕਾ ਰਿਹਾ, ਉਹਨੂੰ ਵੀ ਕਾਇਮ ਰੱਖਣ ਦੀ, ਬਰਕਰਾਰ ਰੱਖਣ ਦੀ ਸਾਡੀ ਜ਼ਿੰਮੇਵਾਰੀ ਹੁੰਦੀ। ਸੋ ਜਦੋਂ ਜਿਵੇਂ ਸਿਆਣੇ ਆਖਦੇ ਕਿ ਤੁਸੀਂ ਗੁਰਦੁਆਰਾ ਸਾਹਿਬ ਜਾਣਾ, ਤੁਹਾਡੇ ਘਰੇ ਫੁਰਨਾ ਆ ਗਿਆ ਕਿ ਤੁਸੀਂ ਹੁਣ ਗੁਰਦੁਆਰਾ ਸਾਹਿਬ ਜਾਣਾ, ਤੁਸੀਂ ਦੇਹਲੀ ਤੋਂ ਜਦੋਂ ਇੱਕ ਡਿੰਗ ਪੱਟ ਲਈ, ਉਸ ਡਿੰਗ ਤੋਂ ਲੈ ਕੇ ਤੁਹਾਡੀ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਕਿ ਤੁਸੀਂ ਕਿਸ ਪਹਿਰਾਵੇ 'ਚ ਜਾਣਾ, ਕਿਸ ਰੂਪ 'ਚ ਜਾਣਾ, ਕਿਸ ਭਾਵਨਾ ਨਾਲ ਜਾਣਾ। ਉਸੇ ਕਦਰ ਇਹ ਹੈ, ਜਦੋਂ ਤੁਸੀਂ ਘਰੋਂ ਟਰੈਕਟਰ, ਟਰਾਲੀ ਜਾਂ ਕਿਸੇ ਵੀ ਸਾਧਨ 'ਤੇ ਨਿਕਲਦੇ ਹੋ ਕਿ ਅਸੀਂ ਫਤਿਹਗੜ੍ਹ ਸਾਹਿਬ ਜਾਣਾ, ਉਸ ਪਲ ਤੋਂ ਲੈ ਕਰਕੇ ਤੁਹਾਡੀ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਕਿ ਅਸੀਂ ਉਹਨਾਂ ਮਹਾਨ ਰੂਹਾਂ ਨੂੰ, ਮਹਾਨ ਸ਼ਹੀਦਾਂ ਨੂੰ ਯਾਦ ਕਰਨ ਚੱਲੇ ਹਾਂ। ਸੋ ਅਸੀਂ ਕਿਸ ਭਾਵਨਾ 'ਚ, ਕਿਸ ਤਰੀਕੇ ਜਾਣਾ ਹੈ। ਜਿਹੜੀ ਕਾਹਲ ਦੀ ਤੁਸੀਂ ਗੱਲ ਕੀਤੀ ਕਿ ਇੱਕ ਦੂਜੇ ਤੋਂ ਅੱਗੇ ਲੰਘਾਉਣ ਦੀ ਗੱਲ ਹੈ ਨਾ, ਸਿੱਖੀ ਤਾਂ ਬਿਲਕੁਲ ਸਹਿਜ ਦਾ ਮਾਰਗ ਹੈ, ਇਹ 'ਚ ਕਾਹਲ ਨਹੀਂ ਹੈ। ਸਾਡੀਆਂ ਤਾਂ ਜੰਗਾਂ 'ਚ ਵੀ ਸਹਿਜ ਹੈ ਤੇ ਮਹਾਰਾਜ ਜੰਗ ਲੜ ਰਹੇ ਤੇ ਉਹ ਢਾਲ ਦੇ ਨਾਲ ਛਾਂ ਵੀ ਕਰ ਰਹੇ ਹਨ, ਬੜੀ ਸਹਿਜ ਨਾਲ ਜੰਗਾਂ ਹੋਈਆਂ। ਸੋ ਇਹ ਤਾਂ ਸਹਿਜ ਦਾ ਮਾਰਗ ਹੈ, ਇਹਦੇ 'ਚ ਇਸ ਤਰ੍ਹਾਂ ਦੀ ਕਾਹਲ, ਹੁੱਲੜਬਾਜ਼ੀ ਦੀ ਕੋਈ ਥਾਂ ਨਹੀਂ ਹੈ। ਸੋ ਸਾਨੂੰ ਬਹੁਤ ਸੁਚੇਤ ਹੋ ਕਰਕੇ ਫਿਰ ਇਸ ਤਰ੍ਹਾਂ ਦੀਆਂ ਕਿੰਨੀਆਂ ਘਟਨਾਵਾਂ ਹੋਣੀ ਲੰਘੇ ਦਿਨੀ ਸਾਹਮਣੇ ਆਈ। ਉਸ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੀ, ਅਨੰਦਪੁਰ ਸਾਹਿਬ ਦੀ ਉਦਾਹਰਣ ਆਪਣੇ ਸਾਹਮਣੇ ਹੈ ਕਿ ਕਿਸ ਕਦਰ ਉਹ ਸਾਰਾ ਹੋਇਆ ਜੋ ਨਹੀਂ ਹੋਣਾ ਚਾਹੀਦਾ ਸੀਗਾ, ਹੈ ਨਾ। ਸੋ ਇਸ ਤਰ੍ਹਾਂ ਦੀਆਂ ਫਿਰ ਅਨੇਕਾਂ ਘਟਨਾਵਾਂ ਵਾਪਰ ਜਾਂਦੀਆਂ। ਸੋ ਸਾਨੂੰ ਬੜੀ ਸਹਿਜ ਦੇ ਨਾਲ, ਬੜੇ ਭਾਵਨਾ ਦੇ ਨਾਲ ਘਰੋਂ ਡਿੰਗ ਪੱਟਣ ਵੇਲੇ ਤੋਂ ਸਾਡੀ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਹੈ ਜੀ।
ਬਿਲਕੁਲ। ਬਾਕੀ ਤੁਸੀਂ ਕਿਵੇਂ ਦੇਖਦੇ ਹੋ ਇੱਕ ਮਾਹੌਲ, ਉੱਥੇ ਇੱਕ ਸੰਸਕਾਰ 'ਤੇ ਜਾਣਾ ਹੁੰਦਾ, ਜਿਵੇਂ ਆਪਾਂ ਕਿਤੇ ਵੀ ਕੋਈ ਮੌਤ ਹੋਈ ਵੀ ਹੁੰਦੀ ਆ, ਸੰਸਕਾਰ 'ਤੇ ਜਾਂਦੇ ਹਾਂ, ਉਸ ਤੋਂ ਬਾਅਦ ਭੋਗ 'ਤੇ ਜਾਂਦੇ ਹਾਂ, ਸ਼ਾਂਤਮਈ ਮਾਹੌਲ ਹੁੰਦਾ। ਉੱਥੇ ਜਿਹੜੀਆਂ ਉੱਚੀ ਉੱਚੀ ਆਵਾਜ਼ਾਂ ਜਾਂ ਉੱਚੀ ਉੱਚੀ ਰੇਡੀਓ ਵਗੈਰਾ ਲਾਉਣੇ ਜਾਂ ਡੈਕਾਂ ਟਰੈਕਟਰਾਂ 'ਤੇ ਉੱਚੀ ਚਲਾਉਣੀਆਂ, ਉਹ ਚਾਹੀਦੀਆਂ ਨੇ ਜਾਂ ਨਹੀਂ ਚਾਹੀਦੀਆਂ?
ਦੇਖੋ, ਮੈਂ ਜਿਵੇਂ ਪਹਿਲਾਂ ਕਿਹਾ ਕਿ ਇਹ ਬੜੇ ਸਹਿਜ ਦਾ ਮਾਰਗ ਹੈ, ਹੈ ਨਾ, ਅਤੇ ਠੀਕ ਹੈ ਕਿ ਜਿੰਨੀ ਟਰੈਕਟਰ ਟਰਾਲੀਆਂ ਜਾਂਦੇ ਉਹਦੇ 'ਚ ਧਾਰਮਿਕ ਗੀਤ ਜਾਂ ਵਾਰਾਂ ਲਾਈਆਂ ਹੁੰਦੀਆਂ, ਹੈ ਨਾ, ਪਰ ਉਹ ਜਿਸ ਤਰ੍ਹਾਂ ਉਹਦੀ ਆਵਾਜ਼ ਦਾ ਬਹੁਤ ਜ਼ਿਆਦਾ ਇੱਕ ਦੂਜੇ ਤੋਂ ਉੱਚੀ ਆਵਾਜ਼ ਕਰਨ ਦੀ ਇੱਕ ਮੁਕਾਬਲਾ ਬਣਿਆ ਹੁੰਦਾ, ਹੈ ਨਾ, ਇੱਕ ਦੂਜੇ ਤੋਂ ਮੂਹਰੇ ਨਿਕਲਣ ਦਾ ਮੁਕਾਬਲਾ ਬਣਿਆ ਹੁੰਦਾ। ਬੇਸ਼ੱਕ ਆਮ ਦੁਨਿਆਵੀ ਮੌਤਾਂ ਨਾਲੋਂ ਜਿਹੜੀਆਂ ਸ਼ਹਾਦਤਾਂ ਆ ਉਹਦਾ ਜ਼ਮੀਨ ਅਸਮਾਨ ਦਾ ਫਰਕ ਹੈ, ਅਤੇ ਆਮ ਦੁਨਿਆਵੀ ਭੋਗਾਂ ਨਾਲੋਂ ਸ਼ਹਾਦਤਾਂ ਦੀਆਂ ਬਰਸੀਆਂ 'ਤੇ ਜਾਣਾ ਉਹਦਾ ਇੱਕ ਬਹੁਤ ਵੱਡਾ ਫਰਕ ਹੈ। ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਆਪਣੇ ਆਪ ਤੋਂ ਬਾਹਰ ਹੋ ਕਰਕੇ ਕਿਸੇ ਹੋਛੇਪਣ 'ਚ ਆ ਕੇ ਉਹਨਾਂ ਨੂੰ ਯਾਦ ਕਰਨ ਜਾਓ। ਸੋ ਇੱਕ ਤਾਂ ਜਿੱਥੇ ਇਹ ਗੱਲ ਹੈ ਕਿ ਜਦੋਂ ਅਸੀਂ ਜਾਣਾ ਉਦੋਂ ਅਸੀਂ ਬੜੇ ਗੰਭੀਰਤਾ ਦੇ ਨਾਲ, ਬੜੇ ਸਹਿਜ ਦੇ ਨਾਲ, ਬੜੀ ਭਾਵਨਾ ਦੇ ਨਾਲ ਜਾਣਾ ਹੈ। ਦੂਸਰਾ, ਉੱਥੇ ਪਹੁੰਚ ਕੇ ਵੀ ਸਾਡੀਆਂ ਜ਼ਿੰਮੇਵਾਰੀਆਂ ਉਹ ਸਾਰੇ ਕਾਸੇ ਨੂੰ ਮਨਾਉਣ ਦੇ ਲਈ ਉੱਥੇ ਕਿਸ ਕਦਰ ਸ਼ਮੂਲੀਅਤ ਕਰਨੀ, ਅਸੀਂ ਉਸ ਇਤਿਹਾਸ ਨੂੰ ਮਹਿਸੂਸ ਕਰਨਾ ਹੈ। ਜਦੋਂ ਕਿਸੇ ਨੂੰ ਤੁਸੀਂ ਮਹਿਸੂਸ ਕਰਨਾ ਹੈ ਉਦੋਂ ਤੁਹਾਨੂੰ ਆਪਣੇ ਆਪ ਦੇ ਵਿੱਚ ਜਿਹੜਾ ਸਾਰੇ ਹੋਛੇਪਣ ਵਾਲੇ ਲੱਛਣ ਹੈ ਇਹ ਸਾਰੇ ਦਾ ਤਿਆਗ ਕਰਨਾ ਲਾਜ਼ਮੀ ਹੈ। ਜੇ ਇਹਦਾ ਤਿਆਗ ਨਹੀਂ ਹੋਊਗਾ ਤਾਂ ਫਿਰ ਅਸੀਂ ਸਰੀਰ ਰੂਪ 'ਚ ਜ਼ਰੂਰ ਉੱਥੇ ਹਾਜ਼ਰ ਹੋ ਰਹੇ, ਪਰ ਅਸੀਂ ਜਿੱਦਾਂ ਉਹਨਾਂ ਨੂੰ ਜੋ ਮਹਿਸੂਸ ਕਰਨ ਦਾ ਜਾਂ ਸਾਡੇ ਅੱਜ ਦੇ ਅਮਲ 'ਚ ਜੋ ਸੋਧ ਕਰਨ ਦਾ ਮਸਲਾ ਹੈ ਉਹਦੇ 'ਚ ਅਸੀਂ ਪਛੜ ਰਹੇ ਹਾਂ ਅਤੇ ਲਗਾਤਾਰ ਇਹ ਖੱਪਾ ਵੱਧਦਾ ਜਾ ਰਿਹਾ। ਸੋ ਇਹ ਮੈਂ ਤਾਂ ਇਹ ਵੀ ਕਹੂੰਗਾ ਕਿ ਇਕੱਲਾ ਜਾਣ ਵਾਲਿਆਂ ਤੱਕ ਨਹੀਂ ਸੀਮਿਤ ਹੈ, ਉੱਥੇ ਜਿੰਨੀ ਵੱਡੀ ਤਾਦਾਦ 'ਚ ਲੰਗਰ ਵੀ ਲੱਗਦੇ, ਲੰਗਰ ਦੀ ਮਰਿਆਦਾ ਦਾ ਵੀ ਬੜਾ ਵੱਡਾ ਫਰਕ ਪੈ ਰਿਹਾ। ਅਤੇ ਉਹਦੇ 'ਚ ਵੀ ਜਿਹੜੀ ਸਾਡੀ ਸਭ ਤੋਂ ਵੱਡੀ ਗੱਲ ਕਿ ਲੰਗਰ ਜਿੱਦਾਂ ਪੰਗਤਾਂ 'ਚ ਸਜਦੇ ਸੀ, ਅਸੀਂ ਆਪਣੀ ਸੌਖ 'ਚ ਆ ਕੇ ਉੱਥੇ ਫੱਟੀਆਂ ਜਾਂ ਮੇਜ਼ਾਂ ਦਾ ਜਾਂ ਹੋਰ ਤਰ੍ਹਾਂ ਦੇ ਪ੍ਰਬੰਧਾਂ 'ਚ ਪੈ ਗਏ। ਅਤੇ ਉਹ ਤੋਂ ਵੀ ਵੱਡੀ ਜਿਹੜੀ ਇੱਕ ਸਾਡੇ ਵਿਚਾਰਨ ਦੀ ਗੱਲ ਹੈ ਕਿ ਲੰਗਰ ਵਰਤਾਉਣ ਵਾਲੇ, ਲੰਗਰ ਛਕਣ ਵਾਲੇ, ਉਹ ਸਾਰੇ ਹੀ ਸਣੇ ਜੁੱਤੀਆਂ ਵਰਤਾ ਰਹੇ, ਸਣੇ ਜੁੱਤੀਆਂ ਛਕ ਰਹੇ। ਕਿਸੇ ਵਿਰਲੇ ਲੰਗਰਾਂ 'ਚ ਹਜੇ ਵੀ ਮਰਿਆਦਾ ਕਾਇਮ ਹੈ, ਮਹਾਰਾਜ ਮਿਹਰ ਕਰਨ। ਸੋ ਇਹ ਸਾਰੀਆਂ ਹੀ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਸੋ ਹਾਂਜੀ,
ਜਾਣੀ ਕਿ ਮਰਿਆਦਾ, ਜਿਵੇਂ ਲੰਗਰ ਦੀ ਮਰਿਆਦਾ, ਉਹਦੇ ਵਿੱਚ ਜਿਹੜੇ ਪਕਵਾਨ ਨੇ ਉਹ ਵੀ ਉਵੇਂ ਜਿਵੇਂ ਦੇ ਬਣਨੇ ਚਾਹੀਦੇ ਨੇ, ਜਿਵੇਂ ਸਿੰਪਲ ਸਾਦਾ। SGPC ਵੱਲੋਂ ਵੀ ਪਿਛਲੇ ਸਾਲ ਇੱਕ ਹੁਕਮ ਜਾਰੀ ਕੀਤਾ ਗਿਆ ਸੀ ਕਿ ਮਿੱਠੇ ਪਕਵਾਨ ਨਾ ਕਰੋ ਜਾਂ ਹੋਰ ਐਵੇਂ ਦੀਆਂ ਹਦਾਇਤਾਂ ਦਿੱਤੀਆਂ ਸੀ ਕਿ ਆਮ ਪਕਵਾਨ ਨਹੀਂ, ਵੀ ਸਿੰਪਲ ਲੰਗਰ ਤਿਆਰ ਕੀਤਾ ਜਾਵੇ।
ਹਾਂ, ਦੇਖੋ, ਇਹਦੇ ਬਾਰੇ ਜ਼ਰੂਰ ਮੇਰੀ ਇੱਕ ਰਾਏ ਹੈ ਕਿ ਜਿੰਨੀ ਸਾਰੇ ਲੰਗਰ ਤਿਆਰ ਕਰਦੇ, ਆਪਾਂ ਨੂੰ ਇਹ 'ਚ ਕੋਈ ਦੋ ਰਾਏ ਨਹੀਂ, ਸਾਰੇ ਬੜੀ ਭਾਵਨਾ 'ਚੋਂ ਲੱਗੇ ਹੁੰਦੇ ਹੈ ਨਾ। ਸੋ ਮਸਲਾ ਇੰਨਾ ਕੁ ਹੈ ਕਿ ਜੋ ਵੀ ਤਿਆਰ ਕਰਦੇ ਹੋ, ਚਲੋ ਮੈਂ ਉਸ 'ਤੇ ਵੀ ਟਿੱਪਣੀ ਨਹੀਂ ਕਰੂੰਗਾ ਕਿ ਕੌਣ ਕੀ ਕਰ ਰਿਹਾ। ਠੀਕ ਹੈ ਇਹ ਗੱਲ ਕਿ ਸਾਨੂੰ ਸਾਦਾ ਛਕਣਾ ਚਾਹੀਦਾ, ਸਾਦਾ ਛਕਾਉਣਾ ਚਾਹੀਦਾ, ਪਰ ਚਲੋ ਜੇ ਅਸੀਂ ਕੁਛ ਵੀ ਤਿਆਰ ਕਰ ਰਹੇ, ਜੋ ਮਹਾਰਾਜ ਦਾ ਸਾਡੇ 'ਤੇ ਮਹਾਰਾਜ ਦਾ ਹੁਕਮ ਹੈ ਕਿ ਅਸੀਂ ਜੀਭ ਦੇ ਰਸ ਲਈ ਨਹੀਂ, ਸਰੀਰ ਦੀ ਲੋੜ ਦੀ ਪੂਰਤੀ ਲਈ ਛਕਣਾ, ਜੀਭ ਦੇ ਰਸ ਦੇ ਲਈ ਨਹੀਂ ਛਕਣਾ। ਉਹਦੇ 'ਚ ਵੀ ਇੱਕ ਵੱਡੀ ਗੱਲ ਜੋ ਦਿੱਕਤ ਆ ਰਹੀ, ਜੋ ਅਸੀਂ ਗੜਬੜ ਪੈਦਾ ਕਰ ਲਈ, ਜਿਹੜਾ ਪਹਿਲਾਂ ਵਾਲੇ ਸਮੇਂ 'ਚ ਜਦੋਂ ਜੋੜ ਮੇਲਿਆਂ 'ਤੇ ਸੰਗਤਾਂ ਜਾਂਦੀਆਂ ਸੀਗੀਆਂ, ਉਹ ਬੜੀ ਸ਼ਰਧਾ ਦੇ ਨਾਲ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਸੰਗਤਾਂ ਆਪੋ ਆਪਣੇ ਲੰਗਰਾਂ 'ਚ ਆਪ ਹੱਥੀਂ ਲੰਗਰ ਤਿਆਰ ਕਰਦੀਆਂ ਸੀ। ਉਹਦੀ ਬਜਾਏ ਹੁਣ ਅਸੀਂ ਜਿਹੜੀ ਉਹ ਸੇਵਾ ਵਾਲਾ ਪੱਖ ਮਨਫੀ ਕਰ ਲਿਆ ਅਤੇ ਅਸੀਂ ਮਾਇਆ ਦੇ ਕੇ ਹਲਵਾਈਆਂ ਨੂੰ ਜਾਂ ਇਸ ਕਦਰ ਹੋਰ ਤਰ੍ਹਾਂ ਦੇ ਪ੍ਰਬੰਧ ਕਰ ਲਏ, ਉਹ ਬਹੁਤ ਵੱਡੀ ਅਸੀਂ ਦਿੱਕਤ ਪੈਦਾ ਕਰ ਲਈ ਹੈ। ਸੋ ਜੋ ਵੀ ਬਣਾ ਰਹੇ ਹਾਂ ਉਹ ਜੀਭ ਦੇ ਰਸ ਦੇ ਲਈ ਨਾ ਹੋਏ, ਠੀਕ ਹੈ, ਤੁਸੀਂ ਭਾਵਨਾ ਬਸ ਜੋ ਵੀ ਆਪਾਂ ਬਣਾ ਰਹੇ। ਦੂਜੀ ਗੱਲ, ਸਿਰਫ ਇਹ ਗੱਲ ਕਹਿ ਕੇ ਕਿ ਇਹ ਸੋਗ ਦੇ ਦਿਨ ਹੈ ਇਸ ਕਰਕੇ ਨਹੀਂ ਇਸ ਤਰ੍ਹਾਂ ਦਾ ਬਣਨਾ ਚਾਹੀਦਾ। ਮੇਰੇ ਖਿਆਲ ਉਹ ਤਾਂ ਸਦਾ ਲਈ ਮਹਾਰਾਜ ਦਾ ਹੁਕਮ ਹੈ, ਹਰ ਪਲ ਦੇ ਲਈ ਜਿੱਦਣ ਵੀ ਅਸੀਂ ਕੁਛ ਛਕ ਰਹੇ ਕਿ ਉਹ ਜੀਭ ਦੇ ਰਸ ਲਈ ਨਹੀਂ ਛਕਣਾ ਹੈ। ਸੋ ਦੂਜਾ ਹੈ ਕਿ ਆਪ ਹੱਥੀਂ ਸੇਵਾ ਕਰਕੇ ਆਪ ਤਿਆਰ ਕਰਨੇ ਚਾਹੀਦੇ ਲੰਗਰ, ਆਪ ਹੱਥੀਂ ਵਰਤਾਣੇ ਚਾਹੀਦੇ ਜੀ।
ਠੀਕ ਹੈ, ਬਾਕੀ ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਹੁਣ ਲੱਖਾਂ ਦੀ ਗਿਣਤੀ 'ਚ ਸੰਗਤ ਵੀ ਉੱਥੇ ਪਹੁੰਚਦੀ ਆ, ਨਤਮਸਤਕ ਹੁੰਦੇ ਨੇ, ਕਿੰਨੀਆਂ ਵੱਡੀਆਂ ਸ਼ਹਾਦਤਾਂ ਸੀ, ਇਹ ਜਿਹੜੇ ਲੰਗਰ ਨੇ, ਲੰਗਰ ਦੀ ਮਰਿਆਦਾ ਕਦੋਂ ਤੋਂ ਸ਼ੁਰੂ ਹੋਈ ਆ ਉੱਥੇ ਮਤਲਬ ਕਿ?
ਦੇਖੋ, ਜੋ ਜਿੰਨਾ ਕੁ ਮੇਰੇ ਧਿਆਨ ਹਿੱਤ ਹੈ ਕਿ ਜਿਹੜੀ ਪਹਿਲੀ ਸਭਾ ਹੋਈ ਸ਼ਹੀਦੀ ਸਭਾ, ਉਹ ਕਰੀਬ 1.75 ਸਦੀਆਂ ਦਾ ਵਖਰੇ ਬਣਦਾ। 1.75 ਸਦੀਆਂ ਬਾਅਦ ਮਾਤਾ ਗੁਜਰੀ ਸਾਹਿਬਜ਼ਾਦਿਆਂ ਦੀਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ 1.75 ਸਦੀਆਂ ਦਾ 1888 ਦਾ ਜ਼ਿਕਰ ਮਿਲਦਾ ਕਿ ਜਦੋਂ ਪਹਿਲੀ ਵਾਰ ਉਸ ਵਕਤ ਦੇ ਮੌਜੂਦ ਕੁਝ ਸੁਹਿਰਦ ਸਿੱਖਾਂ ਨੇ ਇਹ ਯਤਨ ਕੀਤਾ ਅਤੇ ਬਹੁਤ ਗਿਣਤੀ ਦੇ ਸੰਗਤ ਉੱਥੇ ਪਹਿਲੀ ਦਫਾ ਹਾਜ਼ਰ ਹੋਈ।
ਠੀਕ ਹੈ, ਜਾਣੀ ਕਿ 1888 ਚ ਸ਼ੁਰੂਆਤ ਹੋਈ ਉੱਥੇ ਪਹਿਲੀ ਦਫਾ, ਜਾਣੀ ਕਿ ਸੰਗਤ ਜਾਣ ਲੱਗੀ ਸ਼ਰਧਾਂਜਲੀ ਭੇਂਟ ਕਰਨ।
ਪਹਿਲੀ ਸਭਾ 1888 'ਚ ਹੋਈ। ਉਹ ਤੋਂ ਬਾਅਦ ਲਗਾਤਾਰ ਸਹਿਜੇ ਸਹਿਜੇ ਵੱਧਦਾ ਗਿਆ ਅਤੇ ਉੱਥੇ ਲੰਗਰਾਂ ਦਾ ਜਾਂ ਹੋਰ ਜੋ ਜੋ ਲੋੜਾਂ ਸੀਗੀਆਂ ਉਹ ਸਿੱਖ ਉਹਦੇ ਲੋੜਾਂ ਦੀ ਪੂਰਤੀ ਲਈ ਯਤਨ ਕਰਨੇ ਸ਼ੁਰੂ ਕਰ ਦਿੱਤੇ। ਫਿਰ ਆਉਂਦਾ ਜ਼ਿਕਰ ਕਿ 1990 ਤੱਕ ਬਹੁਤ ਸੋਹਣਾ ਮਾਹੌਲ ਹਰ ਪੱਖ ਤੋਂ ਰਿਹਾ ਅਤੇ ਖਾਸ ਕਰ ਆਹ ਜਿਹੜਾ ਲੰਗਰਾਂ ਵਾਲੀ ਆਪਾਂ ਗੱਲ ਕੀਤੀ, ਉਹ ਤੋਂ ਬਾਅਦ ਇਹ ਜੋੜੇ ਸਮੇਤ ਵਰਤਾਉਣ ਦਾ ਜਾਂ ਛਕਣ ਦਾ ਅਮਲ ਸ਼ੁਰੂ ਹੋ ਗਿਆ। ਸੋ ਕਹਿਣ ਤੋਂ ਭਾਵ ਕਿ ਸਮੇਂ ਨਾਲ ਆਪਦੀ ਸੌਖ ਕਰਕੇ ਆਪਾਂ ਜੋ ਸਾਡੀਆਂ ਪਵਿੱਤਰ ਪਰੰਪਰਾਵਾਂ ਹੈ, ਰਵਾਇਤਾਂ ਹੈ, ਉਹਦੇ 'ਚ ਅਸੀਂ ਚਿੱਬ ਪਾਉਣ ਲੱਗ ਗਏ, ਜਿਹੜੀ ਸਾਨੂੰ ਨਹੀਂ ਕਰਨਾ ਚਾਹੀਦਾ।
ਠੀਕ ਹੈ ਬਿਲਕੁਲ।
ਜੀ
ਬਾਕੀ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਜਾਂਦੇ ਨੇ, ਘਰ ਤੋਂ ਜਾਂਦੇ ਨੇ ਕਿ ਸਰਹੰਦ ਸਭਾ 'ਤੇ ਜਾਣਾ, ਅਸੀਂ ਸੇਵਾ ਕਰਨ ਜਾਂਦੇ ਹਾਂ, ਅਸੀਂ ਨਤਮਸਤਕ ਹੋਣ ਜਾਂਦੇ ਹਾਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਿ ਪੂਰੀ ਸੂਝ-ਬੂਝ ਨਾਲ ਉੱਥੇ ਪਹੁੰਚਣਾ ਚਾਹੀਦਾ ਅਤੇ ਸੂਝ-ਬੂਝ ਨਾਲ ਉੱਥੇ ਜੋ ਵੀ ਆਪਾਂ ਨੇ ਕਰਨੇ ਨੇ, ਕਾਰਜ ਕਰਨੇ ਨੇ ਜਾਂ ਕੋਈ ਸੇਵਾ ਕਰਨੀ ਆ, ਬਹੁਤ ਧਿਆਨ ਹਿੱਤ ਕਰਨੀ ਚਾਹੀਦੀ?
ਜੀ ਬਿਲਕੁਲ, ਜਿੱਦਾਂ ਇਹ ਇੱਦਾਂ ਹੀ ਹੈ ਜੀ, ਜਦੋਂ ਅਸੀਂ ਘਰੋਂ ਚੱਲਣਾ ਹੈ ਅਤੇ ਉੱਥੇ ਜਿੰਨਾ ਚਿਰ ਰਹਿਣਾ ਹੈ ਉੱਥੇ ਆਪਣਾ ਮਸਤਕ, ਉੱਥੇ ਆਪਣਾ ਮੱਥਾ ਉਹਨਾਂ ਸ਼ਹੀਦਾਂ ਨੂੰ ਟੇਕਣਾ ਹੈ, ਉੱਥੇ ਹੀ ਆਪਣੇ ਆਪ ਦੇ ਅੱਜ ਦੀ ਪੜਚੋਲ ਕਰਕੇ ਇਸੇ ਪਲ ਤੋਂ ਲੈ ਕੇ ਭਵਿੱਖ 'ਚ, ਅਗਲੇ ਪਲ ਤੋਂ ਲੈ ਕੇ ਆਪਾਂ ਨੇ ਆਪਦੇ ਜੀਵਨ ਅਮਲ 'ਚ ਇੱਕ ਬਦਲਾਅ ਕਰਨਾ ਹੁੰਦਾ। ਇਹਦੇ ਨਾਲ ਹੀ ਮੈਂ ਨੌਜਵਾਨਾਂ ਦੇ ਨਾਲ ਜਿੰਨੀਆਂ ਸੰਗਤਾਂ ਉੱਥੇ ਲੰਗਰ ਵੀ ਲਾਉਂਦੀਆਂ ਜਾਂ ਹੋਰ ਸ਼ਮੂਲੀਅਤ ਕਰਦੀਆਂ ਜਾਂ ਫਤਿਹਗੜ੍ਹ ਸਾਹਿਬ ਦੇ ਨੇੜਲੇ ਪਿੰਡਾਂ ਦੀਆਂ ਸੰਗਤਾਂ, ਉਹਨਾਂ ਲਈ ਜ਼ਰੂਰ ਇੱਕ ਬੇਨਤੀ ਹੈ ਕਿ ਇਹ ਗੱਲਾਂ ਠੀਕ ਹੈ ਹਰ ਵਾਰ ਹਰ ਸਾਲ ਕੈਮਰਿਆਂ 'ਤੇ ਸੱਜਣ ਕਰ ਰਹੇ, ਇਹ ਚੰਗੀ ਗੱਲ ਹੈ ਕਿ ਆਪਾਂ ਉਹਨੂੰ ਦੁਬਾਰਾ ਆਪਣੀ ਰਵਾਇਤ ਵਾਲੇ ਪਾਸੇ ਮੁੜਨ ਦਾ ਇੱਕ ਯਤਨ ਕਰ ਰਹੇ। ਤੁਸੀਂ ਵੀ ਉਸੇ ਭਾਵਨਾ 'ਚੋਂ ਇਹ ਸਾਰੀ ਗੱਲਬਾਤ ਕਰ ਰਹੇ ਕਿ ਇਹ ਸਾਰੇ ਨੂੰ ਬਹੁਤ ਪਵਿੱਤਰਤਾ ਨਾਲ ਮਨਾਇਆ ਜਾਏ। ਸੋ ਮੈਂ ਇਹ ਕਹੂੰਗਾ ਕਿ ਠੀਕ ਹੈ, ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਆਉਂਦੀ, ਸੋ ਦੇਖਣ ਨੂੰ ਇਹ ਔਖਾ ਲੱਗਦਾ ਕਿ ਸ਼ਾਇਦ ਸੰਭਵ ਨਹੀਂ ਹੈ, ਪਰ ਜੇ ਸਾਰੀਆਂ ਸੰਗਤਾਂ ਆਲੇ ਦੁਆਲੇ ਦੇ ਪਿੰਡ ਯਤਨ ਕਰਨਗੇ ਤਾਂ ਸਹਿਜੇ ਸਹਿਜੇ ਇਹਦੇ 'ਚ ਜਿੰਨੇ ਵਿਗਾੜ ਆਏ ਆ ਉਹ ਦਰੁਸਤ ਹੋ ਸਕਦੇ ਆ। ਉਹਦੇ 'ਚ ਮਸਤੂਆਣਾ ਸਾਹਿਬ ਦੀ ਉਦਾਹਰਣ ਹੈ ਕਿ ਉੱਥੇ ਨੇੜਲੇ ਹੀ ਕਰੀਬ 50 ਪਿੰਡਾਂ ਦੀਆਂ ਸੰਗਤਾਂ ਨੇ ਉੱਦਮ ਕੀਤਾ ਪਿਛਲੇ ਸਾਲ ਤੋਂ, ਉੱਥੇ ਬਹੁਤ ਵੱਡਾ ਸੁਧਾਰ ਉਹਨਾਂ ਨੇ ਸਾਲਾਨਾ ਜੋੜ ਮੇਲੇ ਦੇ ਵਿੱਚ ਕੀਤਾ ਹੈ। ਸੋ ਇੱਥੇ ਵੀ ਉਹ ਸਾਰਾ ਕੁਝ ਸੰਭਵ ਹੈ, ਬਸ ਲੋੜ ਹੈ ਕਿ ਆਪਾਂ ਸਾਂਝੇ ਤੌਰ 'ਤੇ ਇਕੱਠੇ ਹੋ ਕੇ ਯਤਨ ਕਰਨ ਦੀ ਇੱਕ ਲੋੜ ਹੈ, ਸਭ ਕੁਝ ਸੰਭਵ ਹੈ ਜੀ।
ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋ ਰਹੀ ਸੀ ਵੀਡੀਓ ਕਿ ਇੱਕ ਨੌਜਵਾਨ ਆਵਾਜ਼ ਉੱਚੀ ਚੱਕ ਕੇ ਟਰੈਕਟਰ ਤੇ ਡੈਕ ਲੱਗਿਆ ਹੋਇਆ ਜਿਹੜਾ ਉਸ ਤੇ ਨੱਚ ਰਿਹਾ। ਉਸ ਤੋਂ ਬਾਅਦ ਨਿਹੰਗ ਸਿੰਘ ਫੌਜਾਂ ਉੱਥੇ ਆਉਂਦੀਆਂ ਨੇ, ਉਹਨਾਂ ਨੂੰ ਸਮਝਾਉਂਦੇ ਨੇ, ਉਹਨਾਂ ਦੀ ਛਿੱਤਰ ਪਰੇਡ ਵੀ ਕਰਦੇ ਨੇ ਕਿ ਤੁਸੀਂ ਕੀ ਕਰ ਰਹੇ ਹੋ। ਐਵੇਂ ਦੀਆਂ ਗਲਤੀਆਂ ਵੀ ਕਰਦੇ ਨੇ ਨੌਜਵਾਨ?
ਕਰ ਹੀ ਰਹੇ, ਜਦੋਂ ਆਪਾਂ ਦੇਖ ਰਹੇ ਹਾਂ ਜਿੰਨਾ ਇਹ ਸਾਰਾ ਕੁਝ ਚੱਲ ਰਿਹਾ, ਜਿੱਦਾਂ ਤੁਸੀਂ ਇੱਕ ਵੀਡੀਓ ਦਾ ਜ਼ਿਕਰ ਕੀਤਾ, ਇਸ ਤਰ੍ਹਾਂ ਦੀਆਂ ਹੋਰ ਅਨੇਕਾਂ ਵੀਡੀਓ ਪਿਛਲੇ ਸਾਲ ਵੀ ਆਈਆਂ, ਇੱਕ ਦੂਜੇ ਤੋਂ ਭਜਾਉਣ ਦੀ ਬਹੁਤ ਹਨੇਰੇ 'ਚ ਰੇਸਾਂ ਲਾ ਰਹੇ ਜਾਂ ਹੋਰ ਇਸ ਕਦਰ ਡੈਕ ਲਾ ਰਹੇ ਜਾਂ ਹੁੱਲੜਬਾਜ਼ੀ ਕਰ ਰਹੇ। ਸੋ ਉਹਦੇ 'ਚ ਦਿੱਕਤ ਇਹ ਆ ਜਾਂਦੀ ਜਦੋਂ ਐਨ ਮੌਕੇ 'ਤੇ ਕੋਈ ਰੋਕਣ ਲੱਗਦਾ, ਫਿਰ ਉਹ ਆਪਣੀ ਗਲਤੀ ਮੰਨਣ ਦੀ ਬਜਾਏ ਉਹਦੇ ਗਲ ਪੈਂਦੇ। ਸੋ ਜਿਸ ਤਰ੍ਹਾਂ ਦੀ ਅਨੰਦਪੁਰ ਸਾਹਿਬ ਘਟਨਾ ਵਾਪਰੀ, ਸੋ ਉਹ ਸਾਰੇ ਤੋਂ ਹੀ ਬਚਣ ਲਈ ਬਜਾਏ ਕਿ ਐਨ ਮੌਕੇ ਦੇ ਉੱਤੇ ਆਪਾਂ ਉਹਨਾਂ ਨਾਲ ਨਜਿੱਠੀਏ, ਠੀਕ ਹੈ ਉਹ ਵੀ ਨਜਿੱਠਣਾ ਚਾਹੀਦਾ, ਉਸ ਤੋਂ ਪਹਿਲਾਂ ਅਸੀਂ ਕੁਛ 5-6 ਮਹੀਨੇ ਸਾਲ ਪਹਿਲਾਂ ਤੋਂ ਸ਼ੁਰੂ ਕਰਕੇ ਜੇ ਪਿੰਡਾਂ ਪਿੰਡਾਂ ਦੇ ਵਿੱਚੋਂ ਇਹ ਉੱਦਮ ਸ਼ੁਰੂ ਕਰਾ ਲਈਏ ਅਤੇ ਪਿੰਡ ਪਿੰਡ ਜਾ ਕੇ ਜਿੰਨੇ ਹੀ ਲੰਗਰ ਲੱਗਦੇ ਉਹਨਾਂ ਸਾਰਿਆਂ ਨਾਲ ਰਾਬਤਾ ਕਾਇਮ ਕਰ ਲਈਏ, ਤਾਂ ਮੇਰੇ ਖਿਆਲ ਕਾਫੀ ਹੱਦ ਤੱਕ ਇਹ ਚੀਜ਼ਾਂ ਘੱਟ ਸਕਦੀਆਂ।
ਬਿਲਕੁਲ ਜੀ। ਸੋ ਨਿਹੰਗ ਸਿੰਘ ਮਲਕੀਤ ਸਿੰਘ ਨਾਲ ਗੱਲਬਾਤ ਕੀਤੀ ਆ, ਜੋ ਸੁਝਾਅ ਦੇ ਰਹੇ ਨੇ ਨੌਜਵਾਨਾਂ ਨੂੰ, ਅਪੀਲ ਵੀ ਕਰ ਰਹੇ ਨੇ ਕਿ ਹੁੱਲੜਬਾਜ਼ੀਆਂ ਤੋਂ ਬਚਣ ਦੀ ਲੋੜ ਆ, ਕਿਉਂਕਿ ਇੱਕ ਸੋਗਮਈ ਤਰੀਕੇ ਨਾਲ ਆਪਾਂ ਉੱਥੇ ਪਹੁੰਚਣਾ, ਉੱਥੇ ਸੱਚੀ ਸ਼ਰਧਾਂਜਲੀ ਭੇਂਟ ਕਰਨੀ ਆ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ, ਅਤੇ ਅਜਿਹੇ ਜੋੜ ਮੇਲੇ ਤੇ ਪੂਰਾ ਸ਼ਾਂਤਮਈ ਤਰੀਕੇ ਨਾਲ ਪਹੁੰਚਣਾ ਚਾਹੀਦਾ ਅਤੇ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਕੈਮਰਾਮੈਨ ਹੈਪੀ ਸ਼ਰਮਾ ਨਾਲ ਅਮਨਦੀਪ ਸਿੰਘ ਮਾਝਾ, punjabi lok channel.